ਨੂੰ ਆਪਾਂ ਮਰੀਜ਼ ਦੇ ਆਪਣੇ ਟੰਗ 'ਚ ਪਾ ਕੇ ਨਾ ਤੇ ਇਹਦੇ ਵਿੱਚੋਂ ਬਲੱਡ ਬਾਹਰ ਕੱਢੀਦਾ ਜੀ, ਇਹ ਚੱਲਦੀ ਨਹੀਂ ਹੈਗੀ।
ਹੂੰ ਹੂੰ ਅੱਛਾ ਅੱਛਾ, ਆਹ ਤਸਵੀਰ ਦੇਖ ਸਕਦੇ ਹੋ ਜਿਹੜੀ ਬੇਸਿਕ ਜਿਹੜੀ ਨੀਡ ਹੈ, ਉਹ ਆਹ ਚੀਜ਼ ਜਿਹੜੀ ਹੈ ਪੂਰੀ ਤਰ੍ਹਾਂ ਮਸ਼ੀਨ ਹੀ ਖਰਾਬ ਪਈ ਹੈ।
ਇਹ ਸਾਰੀ ਖਸਤਾ ਹਾਲਤ ਵਿੱਚ ਜੀ। ਆਹ ਦੇਖੋ ਜੀ, ਆਹ ਦੇਖੋ।
ਇਹ Ambulance ਦੀ ਤੁਸੀਂ ਦੇਖ ਸਕਦੇ ਹੋ, ਇਹ ਚੀਜ਼ਾਂ ਜਿਹੜੀਆਂ ਨੇ ਪੂਰੀ ਤਰ੍ਹਾਂ ਨਾਲ ਖਰਾਬ ਹੋ ਚੁੱਕੀਆਂ, ਜੰਗ ਲੱਗ ਚੁੱਕੀ ਹੈ। ਇਹ ਇਹ ਪਹਿਲੀ ਨੀਡ ਹੁੰਦੀ ਹੈ ਵੀ ਜਦੋਂ ਕੋਈ ਦੁਰਘਟਨਾ ਵਾਪਰਦੀ ਹੈ ਤਾਂ ਇਸ ਚੀਜ਼ ਦੀ ਮਸ਼ੀਨ ਦੀ ਵਰਤੋਂ ਕੀਤੀ ਜਾਂਦੀ ਹੈ, ਪਰ Ambulance ਦੇ ਵਿੱਚ ਅੱਛਾ ਜਿਸ ਤਰ੍ਹਾਂ ਇਹ ਸਿਲੰਡਰ ਪਏ ਨੇ, ਵਰਕਿੰਗ ਦੇ ਵਿੱਚ ਹੈਗੇ ਨੇ ਜਿਹੜੇ ਆਹ ਸਿਲੰਡਰ ਨੇ, ਫਾਇਰ ਬ੍ਰਿਗੇਡ ਦਾ ਚੀਜ਼ ਹੁੰਦੀ ਹੈ, ਇਹ ਵੀ ਐਕਸਪਾਇਰੀ ਪਈ ਆ।
ਨਹੀਂ ਜੀ,
ਅੰਦਰ ਜਿਹੜੀ ਤਸਵੀਰਾਂ ਦੇਖ ਸਕਦੇ ਹੋ ਉਹ ਵੀ ਪੂਰੀ ਤਰ੍ਹਾਂ ਨਾਲ ਖਸਤੀਆਂ ਨੇ। Punjab Tak ਤੇ ਤੁਹਾਡਾ ਸਵਾਗਤ ਹੈ, ਮੈਂ ਹਾਂ ਅਭਿਸ਼ੇਕ। ਪੰਜਾਬ ਸਰਕਾਰ ਦੀ ਗੱਲ ਕਰੀਏ ਤਾਂ ਚੋਣਾਂ ਤੋਂ ਪਹਿਲਾਂ ਇੱਕ ਗੱਲ ਕਹੀ ਸੀਗੀ, ਜਿਹੜੀ ਮੁੱਢਲੀ ਇੱਕ ਚੀਜ਼ ਆ ਆਮ ਬੰਦਿਆਂ ਦੀ ਉਹ ਹੈ ਸਿਹਤ। ਸਿਹਤ ਸਿਹਤ ਵਿਭਾਗ ਲੋਕਾਂ ਨੂੰ ਇੱਕ ਜਿਹੜੀ ਬੇਸਿਕ ਨੀਡ ਹੁੰਦੀ ਹੈ, ਜਦੋਂ ਕੋਈ ਵੀ ਦੁਰਘਟਨਾ ਵਾਪਰਦੀ ਹੈ ਤਾਂ ਸਭ ਤੋਂ ਜਿਹੜੀ ਫਸਟ ਨੀਡ ਹੁੰਦੀ ਹੈ ਉਹ ਹੁੰਦੀ ਹੈ Ambulance, ਜਦੋਂ ਕੁਝ ਵੀ ਵਾਪਰਦਾ। ਅੱਜ ਤੁਹਾਨੂੰ ਰਿਐਲਿਟੀ ਚੈੱਕ ਲਈ ਅਸੀਂ ਆਏ ਹਾਂ। ਪਹਿਲਾਂ ਇਹ ਤਸਵੀਰ ਛੇ ਫੇਜ਼ ਦੇ ਹਸਪਤਾਲ ਦੇ ਇਹ Ambulance ਹੈ। Ambulance ਦੀ ਪਹਿਲਾਂ ਤਸਵੀਰਾਂ ਦੇਖ ਸਕਦੇ ਹੋ ਕਿਸ ਤਰ੍ਹਾਂ, ਜਿਹਨੂੰ ਆਪਾਂ ਫਸਟ ਏਡ ਕਹਿੰਦੇ ਆ ਵੀ ਜਦੋਂ ਕੋਈ ਘਟਨਾ ਵਾਪਰਦੀ ਹੈ ਤਾਂ ਘਟਨਾ ਦੇ ਵਕਤ ਸਭ ਤੋਂ ਪਹਿਲਾਂ ਇਹ ਇੱਕ ਸੌ ਅੱਠ ਨੰਬਰ ਜਿਹੜੀ ਐਮਰਜੈਂਸੀ ਆਪਾਂ ਮਿਲਾਉਂਦੇ ਹਾਂ। ਤੇ ਇਹ ਅੱਜ ਤੁਹਾਨੂੰ ਇੱਕ ਜਿਹੜੀ ਹੈ ਰਿਐਲਿਟੀ ਦਿਖਾਵਾਂਗੇ। ਇਸ ਵਕਤ ਪੰਜਾਬ ਦੇ ਵਿੱਚ ਇੱਕ ਪਾਸੇ ਤਾਂ ਜਿਹੜੇ Ambulance ਦੇ ਕਰਮਚਾਰੀ ਨੇ ਉਹ ਹੜਤਾਲਾਂ 'ਤੇ ਬੈਠੇ ਨੇ, ਦੂਸਰੀ Ambulance ਦੀ ਜਿਹੜੀ ਹਾਲਤ ਕਿਵੇਂ ਹੈ ਇਸ ਵਕਤ ਪੰਜਾਬ ਦੇ ਵਿੱਚ, ਜਿੱਥੇ ਮੁੱਖ ਮੰਤਰੀ Bhagwant Mann ਕਹਿੰਦੇ ਨੇ ਵੀ ਸਿਹਤ ਜਿਹੜਾ ਹੈ ਉਹ ਸਾਡਾ ਪਹਿਲਾ ਮੋਟਿਵ ਹੈ, ਪਰ Ambulance ਜਿਹੜੀ ਹੈ ਇਸ ਤਰ੍ਹਾਂ ਦੇਖੋ ਤਸਵੀਰਾਂ ਦੇਖ ਸਕਦੇ ਹੋ, ਖਸਤੀਆਂ ਇੰਨੀਆਂ ਪਈਆਂ ਨੇ, ਗੱਡੀਆਂ ਪੈਂਚਰ ਪਈਆਂ ਨੇ। ਜਿਹੜੇ Ambulance ਨੇ ਉਹਨਾਂ ਵਿੱਚ ਕੁਛ ਜਿਹੜੇ ਬੇਸਿਕ ਨੀਡ ਹੋਣੀ ਚਾਹੀਦੀ ਆ ਉਹ ਹੈਗੀਆਂ ਨਹੀਂ। ਸਾਡੇ ਨਾਲ ਇਸ ਵਕਤ ਜਿਹੜੇ Ambulance ਦੇ ਕਰਮਚਾਰੀ ਨੇ ਉਹ ਇੱਥੇ ਮੌਜੂਦ ਨੇ, ਗੱਲਬਾਤ ਕਰਾਂਗੇ। ਕਿਆ ਨਾਮ ਹੈ ਭਾਈ ਤੁਹਾਡਾ?
ਮੈਂ ਗੁਰਪ੍ਰੀਤ ਸਿੰਘ ਹਾਂ ਜੀ, ਮੋਹਾਲੀ ਡਿਸਟ੍ਰਿਕਟ ਦਾ ਪ- ਪ੍ਰਧਾਨ ਹਾਂ ਜੀ। ਤੇ
ਤੇ ਜਿਵੇਂ ਆਪਾਂ ਗੱਲ ਕਰਦੇ ਹਾਂ Ambulance ਜਿਹੜੀ ਜਿਹਨੂੰ ਕਹਿੰਦੇ ਫਸਟ ਨੀਡ ਹੁੰਦੀ ਹੈ ਇੱਕ, ਜਦੋਂ ਕੋਈ ਵੀ ਦੁਰਘਟਨਾ ਵਾਪਰਦੀ ਹੈ ਤਾਂ ਇੱਕ ਸੌ ਅੱਠ ਨੰਬਰ ਮਿਲਾ ਕੇ ਸਭ ਤੋਂ ਪਹਿਲਾਂ Ambulance ਨੂੰ ਬੁਲਾਇਆ ਜਾਂਦਾ ਹੈ ਵੀ ਜਿਹੜਾ ਫਸਟ ਏਡ ਦਿੱਤਾ ਹੋਵੇ।
ਹਾਂਜੀ
ਅੱਛਾ ਚਲੋ ਅੱਜ ਅਸੀਂ ਰਿਐਲਿਟੀ ਚੈੱਕ ਕਰਨੀ ਹੈ। ਪਹਿਲਾਂ Punjab Tak ਤੁਹਾਨੂੰ ਦੱਸ ਦਈਏ ਕਿ ਭਾਜੀ ਜਿਹੜੀ Ambulance ਹੈ, ਜਿਹੜੀ ਬੇਸਿਕ ਚੀਜ਼ਾਂ ਹੋਣੀ ਚਾਹੀਦੀਆਂ, ਕਿਆ ਉਹ Ambulance ਹੈਗੀਆਂ ਨੇ, ਕਿਸ ਤਰ੍ਹਾਂ Ambulance ਇਸ ਵਕਤ ਹਾਲਾਤ ਕਿਸ ਤਰ੍ਹਾਂ ਨੇ, ਉਹ ਪੂਰੀ ਸਾਨੂੰ ਜਰਾ ਦੱਸੋ ਯਾਰ।
ਹਾਂਜੀ ਜੀ, ਇਹਦੇ ਵਿੱਚ ਬੀ ਪੀ ਆਪਰੇਟਸ ਹੁੰਦਾ ਜੀ, ਜਿਹੜਾ ਆਪਾਂ ਬੀ ਪੀ ਚੈੱਕ ਕਰਦੇ ਹਾਂ ਪੇਸ਼ੈਂਟ ਦਾ, ਉਹਦੇ ਵਿੱਚ ਹੈ ਨਹੀਂ ਆ ਜੀ। ਪਲਸ ਆਕਸੀਮੀਟਰ ਉਹਦੇ ਵਿੱਚ ਹੈਗਾ ਪਰ ਉਹ ਨੋਟ ਵਰਕਿੰਗ 'ਚ ਆ ਜੀ। ਇਹ ਜੀ ਸਕਸ਼ਨ ਮਸ਼ੀਨ ਆ ਜੀ, ਇਹ ਟੁੱਟੀ ਹੋਈ ਜੀ, ਖਸਤਾ ਹਾਲਤ ਵਿੱਚ ਹੈ ਜੀ। ਇਹ। ਇਹ ਉਸ ਵੇ ਇਹ ਉਸ ਵਕਤ ਯੂਜ਼ ਕੀਤੀ ਜਾਂਦੀ ਹੈ ਜਦੋਂ ਪੇਸ਼ੈਂਟ ਦੇ ਜਦੋਂ ਐਕਸੀਡੈਂਟ ਹੋਇਆ ਹੋਏ, ਪੇਸ਼ੈਂਟ ਦੇ ਬਲੱਡ ਜਦੋਂ ਗਲੇ ਵਿੱਚ ਅੜ ਜਾਂਦਾ ਆ ਤਾਂ ਇਸ ਪਾਈਪ ਰਾਹੀਂ ਉਹਨੂੰ ਬਲੱਡ ਨੂੰ ਬਾਹਰ ਖਿੱਚਿਆ ਜਾਂਦਾ ਆ।
ਅੱਛਾ,
ਠੀਕ ਹੈ, ਇਹ ਐਮਰਜੈਂਸੀ ਯੂਜ਼ ਹੁੰਦੀ ਹੈ ਜੀ। ਇਹ ਬਿਲਕੁਲ ਨਹੀਂ ਚੱਲਦੀ, ਇਹ ਨੋਟ ਵਰਕਿੰਗ 'ਚ ਹੈ ਜੀ, ਇਹ ਖਸਤਾ ਹਾਲਤ ਵਿੱਚ ਹੈ ਜੀ। ਠੀਕ ਹੈ, ਅਤੇ ਬਾਕੀ ਬੀ ਪੀ ਆਪਰੇਟਰ ਜਿਹੜਾ ਹੁੰਦਾ ਵਾ ਉਹ ਵੀ ਨਹੀਂ ਚੱਲਦਾ। ਇਹਦੇ ਵਿੱਚ ਨਿਊਬੀਲਾਈਜ਼ਰ ਮਸ਼ੀਨ ਹੁੰਦੀ ਹੈ, ਜਿਹਦੇ ਨਾਲ ਹੀ ਆਪਾਂ ਜਦੋਂ ਆਕਸੀਜਨ ਦੀ ਘਾਟ ਹੋਏ ਬੰਦੇ ਨੂੰ, ਬਰੀਥਿੰਗ ਪ੍ਰੋਬਲਮ ਹੋਏ, ਉਹਨੂੰ ਆਪਾਂ ਆਕਸੀਜਨ ਦਿੰਦੇ ਹਾਂ ਜੀ। ਉਹ ਵੀ ਮਸ਼ੀਨ ਇਹਦੇ ਵਿੱਚ ਨਹੀਂ ਹੈਗੀ ਜੀ।
ਤਾਂ ਜਿਹੜੀ ਬੇਸਿਕ ਚੀਜ਼ਾਂ ਹੋਣੀ ਚਾਹੀਦੀ, ਜਿਵੇਂ ਇਹਨਾਂ ਨੇ ਕਿਹਾ ਕਿ ਜਿਹੜੀ ਆਹ ਮਸ਼ੀਨ, ਅੱਛਾ ਸਭ ਤੋਂ ਪਹਿਲਾਂ ਭਾਜੀ ਆਹ ਚੀਜ਼ ਯੂਜ਼ ਹੁੰਦੀ ਹੈ, ਇਹ ਕਿਸ ਲਈ ਹੁੰਦੀ ਹੈ?
ਇਹ ਜੀ ਆਪਾਂ ਇਹਦੇ ਵਿੱਚ ਆਹ ਪਾਈਪ ਨੂੰ ਆਪਾਂ ਮਰੀਜ਼ ਦੇ ਆਪਣੇ ਟੰਗ 'ਚ ਪਾ ਕੇ ਨਾ ਅਤੇ ਇਹਦੇ ਵਿੱਚੋਂ ਬਲੱਡ ਬਾਹਰ ਕੱਢੀਦਾ ਜੀ।
ਹੂੰ ਹੂੰ ਅੱਛਾ ਅੱਛਾ, ਆਹ ਤਸਵੀਰ ਦੇਖ ਸਕਦੇ ਹੋ, ਜਿਹੜੀ ਬੇਸਿਕ ਜਿਹੜੀ ਨੀਡ ਹੈ ਉਹ ਆਹ ਚੀਜ਼ ਜਿਹੜੀ ਹੈ ਪੂਰੀ ਤਰ੍ਹਾਂ ਮਸ਼ੀਨ ਹੀ ਖਰਾਬ ਪਈ ਹੈ।
ਇਹ ਚੱਲਦੀ ਨਹੀਂ ਹੈਗੀ, ਇਹ ਸਾਰੀ ਖਸਤਾ ਹਾਲਤ ਵਿੱਚ ਜੀ। ਆਹ ਦੇਖੋ ਜੀ, ਆਹ ਦੇਖੋ।
ਇਹ Ambulance ਦੀ ਤੁਸੀਂ ਦੇਖ ਸਕਦੇ ਹੋ, ਇਹ ਚੀਜ਼ਾਂ ਜਿਹੜੀਆਂ ਨੇ ਪੂਰੀ ਤਰ੍ਹਾਂ ਨਾਲ ਖਰਾਬ ਹੋ ਚੁੱਕੀਆਂ, ਜੰਗ ਲੱਗ ਚੁੱਕੀ ਹੈ। ਇਹ ਇਹ ਪਹਿਲੀ ਨੀਡ ਹੁੰਦੀ ਹੈ ਜਦੋਂ ਕੋਈ ਦੁਰਘਟਨਾ ਵਾਪਰਦੀ ਹੈ ਤਾਂ ਇਸ ਚੀਜ਼ ਦੀ ਮਸ਼ੀਨ ਦੀ ਵਰਤੋਂ ਕੀਤੀ ਜਾਂਦੀ ਹੈ, ਪਰ Ambulance ਦੇ ਵਿੱਚ ਅੱਛਾ ਜਿਸ ਤਰ੍ਹਾਂ ਇਹ ਸਿਲੰਡਰ ਪਏ ਨੇ, ਵਰਕਿੰਗ ਦੇ ਵਿੱਚ ਹੈਗੇ ਨੇ ਜਿਹੜੇ ਆਹ ਸਿਲੰਡਰ ਨੇ, ਇਹ ਜੇਕਰ ਅੱਗ ਦੁਰਘਟਨਾ ਲੱਗਦੀ ਹੈ।
ਨਹੀਂ ਜੀ, ਇਹ ਇਹ ਐਕਸਪਾਇਰੀ ਹੈ ਜੀ ਸਿਲੰਡਰ,
ਅੱਛਾ, ਤਾਂ ਤਸਵੀਰਾਂ ਦੇਖ ਸਕਦੇ ਹੋ, ਜਿਹੜੀ ਇਹ ਚੀਜ਼ਾਂ ਨੇ ਇਹ ਵੀ ਐਕਸਪਾਇਰ ਹੀ ਹੈ।
ਇਹ ਅੱਗ ਬੁਝਾ ਰਿਹਾ।
ਅੱਗ ਬੁਝਾਉਣ ਵਾਲਾ ਜਿਹੜਾ ਫਾਇਰ ਬ੍ਰਿਗੇਡ ਦਾ ਚੀਜ਼ ਹੁੰਦੀ ਹੈ, ਇਹ ਵੀ ਐਕਸਪਾਇਰੀ ਪਈ ਆ। ਅੰਦਰ ਜਿਹੜੀ ਤਸਵੀਰਾਂ ਦੇਖ ਸਕਦੇ ਹੋ ਉਹ ਵੀ ਪੂਰੀ ਤਰ੍ਹਾਂ ਨਾਲ ਖਸਤੀਆਂ ਨੇ।
ਹਾਂਜੀ।
ਸਾਡੇ ਨਾਲ ਹੋਰ ਵੀ ਲੋਕ ਇੱਥੇ ਮੌਜੂਦ ਨੇ, ਗੱਲਬਾਤ ਕਰਾਂਗੇ। ਭਾਜੀ, ਜਿਸ ਤਰ੍ਹਾਂ Ambulance ਹੈ, ਇਹ ਮਸ਼ੀਨ ਨਹੀਂ ਚੱਲ ਰਹੀ, ਫਾਇਰ ਬ੍ਰਿਗੇਡ ਜਿਹੜੀ ਉਹ ਪੰਪ ਹੈ ਉਹ ਵੀ ਐਕਸਪਾਇਰ ਪਿਆ, ਕਿੰਨੀ ਕੁ ਵੀ ਆਮ ਤੁਸੀਂ ਤਾਂ ਚਲੋ ਇਹ ਚੀਜ਼ਾਂ ਦੇਖਦੇ ਹੋ, ਕੋਈ ਗੱਲਬਾਤ ਹੁੰਦੀ ਹੈ ਸਰਕਾਰ ਦੇ ਨੁਮਾਇੰਦਿਆਂ ਨਾਲ ਕੋਈ ਗੱਲਬਾਤ ਕੀਤੀ ਹੋਈ ਆ, ਅਫਸਰਾਂ ਨਾਲ ਗੱਲਬਾਤ ਕੀਤੀ ਹੋਈ, ਇਹ ਇਹ ਹਾਲਾਤ ਇਸ ਤਰ੍ਹਾਂ ਪਏ ਨੇ, ਇੱਕ ਪੇਸ਼ੈਂਟ ਨੂੰ ਜਿਹੜਾ ਐਮਰਜੈਂਸੀ ਵਕਤ ਤੁਸੀਂ ਕੀ ਟਰੀਟਮੈਂਟ ਦੇ ਸਕਦੇ ਹੋ ਫਿਰ?
ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਸਾਰੇ ਦਰਸ਼ਕਾਂ ਨੂੰ, ਅਪੀਲ ਵੀ ਕਰਦੇ ਹਾਂ ਸਾਡਾ ਸਾਥ ਦਿਓ, ਕਿਉਂਕਿ ਇਸ ਟਾਈਮ ਇਹ ਜਿਹੜੀ Ambulance ਹੈ ਅਸੀਂ ਚਲਾਉਣ ਵਾਲੇ ਹਾਂ ਅਤੇ ਲੋਕਾਂ ਵਾਸਤੇ ਇਹ Ambulance ਹੈ ਜਿਹੜੀ ਇਹਨਾਂ ਨੂੰ ਪ੍ਰੋਪਰ ਸਹੂਲਤ ਮਿਲੇ। ਪਰ ਇੱਥੇ ਦਿੱਕਤ ਇਹ ਆ ਰਹੀ ਹੈ ਕਿ Ambulance ਜ਼ਰੂਰ ਹੈਗੀ ਆ, ਕੋਈ ਚਾਲੂ ਹਾਲਤ 'ਚ ਹੈ, ਕੋਈ ਖਸਤਾ, ਕਿਸੇ ਦੇ ਟਾਇਰ ਘਸਿਆ, ਕਿਸੇ ਦਾ ਕੁਛ ਹੈ, ਅਤੇ ਇਹ ਜਿਹੜੇ ਅੰਦਰ ਇੰਸਟਰੂਮੈਂਟ ਦਿੱਤੇ ਵੇ ਆ, ਇਹ ਦੇਖੋ ਜਿਵੇਂ ਹੁਣ ਦੱਸਿਆ ਪ੍ਰਧਾਨ ਜੀ ਨੇ ਵੀ ਇਹ ਸਕਸ਼ਨ ਮਸ਼ੀਨ ਹੈ, ਜਦੋਂ ਇਹ ਕੋਈ ਨਵਜੰਮਿਆ ਬੱਚਾ ਜਿਵੇਂ ਉਹਦੇ ਬਬਲ ਆ ਜਾਂਦੇ ਆ ਮੂੰਹ 'ਚ, ਉਹਨੂੰ ਸਾਫ਼ ਕੀਤਾ, ਜਾਂ ਮਤਲਬ ਕਿ ਕੋਈ ਐਕਸੀਡੈਂਟ ਹੋ ਗਿਆ ਤਾਂ ਉਹਦੇ ਮੂੰਹ 'ਚ ਬਲੱਡ ਆ ਰਿਹਾ, ਉਹਦੇ ਅੰਦਰ ਨਾ ਜਾਵੇ ਤਾਂ ਉਹ ਸਾਫ਼ ਕਰਨਾ ਆਪਾਂ ਨੇ, ਇਹ ਚੀਜ਼ਾਂ ਹੋ ਗਈਆਂ। ਪਲਸ ਆਕਸੀਮੀਟਰ ਹੋ ਗਿਆ, ਗਲੂਕੋਮੀਟਰ ਵਗੈਰਾ ਹੋ ਗਈਆਂ, ਉਹਦੀਆਂ ਸਟਿੱਪਾਂ ਨਹੀਂ ਕਿਸੇ ਗੱਡੀ 'ਚ ਨਹੀਂ ਹੈਗੀਆਂ ਜਿਹੜਾ ਆਪਾਂ ਗਲੂਕੋਮੀਟਰ ਦੀਆਂ ਹੁੰਦੀਆਂ। ਅਤੇ ਇਹਦੇ ਵਿੱਚ ਜਿਹੜੀ ਦਿੱਕਤ ਆਉਂਦੀ ਹੈ, ਜਿਵੇਂ ਹੁਣ ਮੈਂ ਅਸੀਂ ਸਾਨੂੰ ਬਾਈਟ ਦੇ ਰਹੇ ਹਾਂ, ਚਲੋ ਸਾਨੂੰ ਕੋਈ ਚੱਕਰ ਨਹੀਂ, ਸਾਨੂੰ ਟਰਮੀਨੇਟ ਇਹਨਾਂ ਨੇ ਪਹਿਲਾਂ ਹੀ ਕਰਤਾ। ਇਸੇ ਚੱਕਰ ਦੇ ਵਿੱਚ ਟਰਮੀਨੇਟ ਕੀਤਾ। ਜਦੋਂ ਅਸੀਂ ਪਹਿਲਾਂ ਇਸ ਤਰ੍ਹਾਂ ਕਿਤੇ ਬਾਈਟ ਦਿੱਤੀ ਅਤੇ ਗੱਡੀਆਂ ਦੀਆਂ ਕਮੀਆਂ ਜੋ ਨੇ ਉਜਾਗਰ ਕੀਤੀਆਂ, ਸਰਕਾਰ ਮੂਹਰੇ ਲਿਆਂਦੀਆਂ, ਤਾਂ ਸਾਨੂੰ ਉਹਨਾਂ ਟਰਮੀਨੇਟ ਕਰਨਾ ਸ਼ੁਰੂ ਕਰ ਦਿੱਤਾ, ਜਦ ਕਿ ਅਸੀਂ ਐਂਬੂਲੈਂਸਾਂ ਇਸ ਵਾਰ ਨਹੀਂ ਰੋਕੀਆਂ। ਪਹਿਲਾਂ ਸਾਡੇ 'ਤੇ ਇਲਜ਼ਾਮ ਲੱਗਦਾ ਸੀ ਕਿ ਤੁਸੀਂ ਐਂਬੂਲੈਂਸਾਂ ਬੰਦ ਕਰ ਦਿੰਦੇ ਹੋ, ਲੋਕਾਂ ਦੀ ਸਹੂਲਤ ਹੈ ਜਿਹੜੀ ਇੱਕ ਸਰਕਾਰ ਦੀ ਸਹੂਲਤ ਹੈ ਤੁਸੀਂ ਬੰਦ ਕਰਦੇ ਹੋ। ਅਸੀਂ ਭੁੱਖ ਹੜਤਾਲ 'ਤੇ ਵੀ ਬੈਠੇ ਹਾਂ, ਸੋਲਾਂ ਤਰੀਕ ਤੋਂ ਕਲਮ ਛੋੜ ਹੜਤਾਲ, ਬਾਈ ਤਰੀਕ ਤੋਂ ਭੁੱਖ ਹੜਤਾਲ, ਅਤੇ ਪਰਸੋਂ ਤੋਂ ਆਪਣੀ ਇੱਥੇ ਜਿਹੜੀ ਅਸੀਂ ਮਰਨ ਵਰਤ ਸ਼ੁਰੂ ਕਰਿਆ ਇੱਕ ਮਹੀਨੇ ਬਾਅਦ।
ਬਾਕੀ ਤੁਸੀਂ ਨਾਲੇ ਇਹੀ Ambulance ਚਲਾਉਂਦੇ ਵੀ ਹੋ, ਫਿਰ ਵੀ ਤੁਸੀਂ ਹੜਤਾਲ 'ਤੇ ਬੈਠੇ ਹੋ, ਕਿਤੇ ਐਂ ਤਾਂ ਨਹੀਂ ਵੀ ਇੱਕ ਕੋਈ ਐਕਸੀਡੈਂਟ ਹੋਵੇ ਤੇ Ambulance ਹੀ ਇੱਥੇ ਹੋਸਪਿਟਲ ਖੜ੍ਹੀ ਹੋਵੇ, ਦੁਰਘਟਨਾ ਵਕਤ ਕੌਣ ਪਹੁੰਚ ਸਕਦਾ ਫਿਰ?
ਨਹੀਂ ਜੀ ਨਹੀਂ, ਸਾਡੇ ਜਿਹੜੇ ਪੱਕੇ ਹੁਣ ਮਰਨ ਵਰਤ 'ਤੇ ਪੰਜ ਬੰਦੇ ਬੈਠੇ ਆ, ਨਾਲ ਉਹਨਾਂ ਦੇ ਜਿਹੜੇ ਹੋਰ ਦੂਜੇ ਕੇਅਰ ਟੇਕਰ ਹੈਗੇ ਆ, ਇਹ ਸਾਡੇ ਬੰਦੇ ਖੜ੍ਹੇ ਆ ਜੀ, ਔਨ ਡਿਊਟੀ ਆ ਇਹ।
ਔਨ ਡਿਊਟੀ ਨੇ।
ਹੁਣ ਜਿਵੇਂ ਤੁਸੀਂ ਦੇਖਿਆ ਗੱਡੀ ਆ ਕੇ ਖੜ੍ਹੀ ਸੀ, ਪੈਂਚਰ ਹੋ ਗਈ, ਇਹ ਸਟਿੱਪਣੀ ਚੇਂਜ ਕਰਨ ਲੱਗੇ ਆ ਅਤੇ ਇਹਨਾਂ ਨੇ ਪ੍ਰੋਪਰ ਕੰਮ ਕਰ ਰਹੇ ਆ ਜੀ। ਗੱਡੀ ਸਾਡੀ ਕੋਈ ਵੀ ਬੰਦ ਨਹੀਂ, ਕਿਤੋਂ ਵੀ ਪਤਾ ਕਰ ਲਓ।
ਅੱਛਾ ਪ੍ਰਧਾਨ ਜੀ, ਜਿਵੇਂ ਇਸ ਇਹਨਾਂ ਦੋ ਚੀਜ਼ਾਂ ਤੋਂ ਇਲਾਵਾ ਹੋਰ ਕਿਵੇਂ ਅੰਦਰ ਜਿਹੜੇ ਸਟ੍ਰੈਚਰਸ ਹੁੰਦੇ ਨੇ, ਕਿਆ ਇਹ ਵਰਕਿੰਗ ਦੇ ਵਿੱਚ ਹੈਗੇ ਨੇ, ਜਾਂ ਜਿਹੜੀ ਮੇਨ ਜਦੋਂ ਕੋਈ ਐਕਸੀਡੈਂਟ ਹੁੰਦਾ ਇੱਕ ਆਕਸੀਜਨ ਸਭ ਤੋਂ ਪਹਿਲਾਂ ਯੂਜ਼ ਹੁੰਦੀ ਆ, ਉਹ ਉਹ ਵਰਕਿੰਗ ਦੇ ਵਿੱਚ ਹੈਗੇ ਨੇ ਇਹ?
ਹਾਂਜੀ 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 ਵਰਕਿੰਗ ਦੇ ਵਿੱਚ ਹੈਗੇ ਨੇ, ਪਰ ਹੈ ਖਸਤਾ ਹਾਲਤ ਵਿੱਚ ਆ ਜੀ, ਹੈ ਖਸਤਾ ਹਾਲਤ ਵਿੱਚ ਆ।
ਹੂੰ
ਵਰਕਿੰਗ ਵਿੱਚ ਕੁਛ ਚੀਜ਼ਾਂ ਵਰਕਿੰਗ ਦੇ ਵਿੱਚ ਹੈਗੀਆਂ ਨੇ, ਕੁਛ ਚੀਜ਼ਾਂ ਵਰਕਿੰਗ ਦੇ ਵਿੱਚ ਨਹੀਂ ਹੈਗੀਆਂ ਜੀ।
ਹੂੰ
ਹਾਂਜੀ, ਮਤਲਬ ਇਹਨਾਂ ਨੂੰ ਟਾਈਮ ਹੋ ਗਿਆ, ਇਹਨਾਂ ਦੀ ਰਿਪੇਅਰ ਨਹੀਂ ਕਰਾਈ ਗਈ।
ਕਿੰਨੇ ਹੋਰ ਵੀ ਚੀਜ਼ਾਂ ਦੱਸ ਸਕਦੇ ਵੀ ਹੋਰ ਕੀ ਕੀ ਚੀਜ਼ਾਂ ਇੱਥੇ ਖਰਾਬ ਪਈਆਂ? ਕਿਉਂਕਿ ਜੇ Ambulance ਹੀ ਖਰਾਬ ਹੈ ਤਾਂ ਜਿਹੜਾ ਪੇਸ਼ੈਂਟ ਪੇਸ਼ੈਂਟ ਹੈ ਉਹਨੂੰ ਕਿੰਨੇ ਕੁ ਮੁਸ਼ਕਲਾਂ ਆ ਸਕਦੀਆਂ ਨੇ, ਤੇ ਇੱਕ ਡਰਾਈਵਰ ਦੇ ਨਾਲ ਇੱਕ ਬੰਦਾ ਹੁੰਦਾ, ਉਹ ਵੀ ਹੁੰਦਾ ਨਾਲ ਜਾਂ ਫਿਰ?
ਹਾਂਜੀ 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 ਈ ਐਮ ਟੀ ਹੁੰਦੇ ਆ ਜੀ, ਪਾਇਲਟ ਦੇ ਨਾਲ ਈ ਐਮ ਟੀ ਹੁੰਦੇ ਆ ਜਿਹੜੇ
ਹਾਂ ਹਾਂ ਹਾਂ,
ਐਮਰਜੈਂਸੀ।
ਐਮਰਜੈਂਸੀ ਮੈਡੀਕਲ ਟੈਕਨੀਸ਼ੀਅਨ। ਪਰ ਹੁਣ ਉਹ ਉਹਨਾਂ ਨੇ ਕੀ ਕੀਤਾ ਹੋਇਆ ਜੀ, ਕਿਸ ਤਰ੍ਹਾਂ ਹੈਲਥ ਕੇਅਰ ਕੰਪਨੀ ਹੈ ਸਾਡੀ, ਜਿਹੜੇ ਸਾਡੇ ਪੁਰਾਣੇ ਬੰਦੇ ਨੇ ਈ ਐਮ ਟੀ ਮੈਡੀਕਲ ਟੈਕਨੀਸ਼ੀਅਨ, ਜਿਨ੍ਹਾਂ ਨੇ ਫਾਰਮੇਸੀ ਕੀਤੀ ਹੋਈ ਹੈ, ਜੀ ਐਨ ਐਮ ਕੀਤੀ ਹੋਈ ਹੈ, ਬੀ ਐਸ ਸੀ ਨਰਸਿੰਗ ਕੀਤੀ ਹੋਈ ਹੈ, ਇੰਨੀਆਂ ਇੰਨੀਆਂ ਡਿਗਰੀਆਂ ਵਾਲੇ ਨੇ, ਹੈ ਨਾ, ਉਹਨਾਂ ਨੂੰ ਟਰਮੀਨੇਟ ਕਰਕੇ, ਜੇ ਉਹ ਆਵਾਜ਼ ਚੁੱਕੀ ਆ ਉਹਨਾਂ ਨੇ ਇਹਨਾਂ ਦੇ ਖਿਲਾਫ, ਉਹਨਾਂ ਨੂੰ ਟਰਮੀਨੇਟ ਕਰਕੇ ਹੁਣ ਇਹ ਪਲੱਸ ਟੂ ਪਾਸ, ਦਸਵੀਂ ਪਾਸ ਮੁੰਡੇ ਜਿਹੜੇ ਆ ਉਹ ਰੱਖ ਰਹੇ ਨੇ।
ਨਵੇਂ ਰੱਖ ਰਹੇ, ਨਵੀਂ ਭਰਤੀ ਹੋ।
ਕਿਸੇ ਕੋਲੇ ਤੀਹ ਹਜ਼ਾਰ ਲੈ ਰਹੇ ਨੇ, ਕਿਸੇ ਕੋਲੇ ਦਸ ਹਜ਼ਾਰ ਲੈ ਰਹੇ ਨੇ, ਕਿਸੇ ਕੋਲੇ ਵੀਹ ਹਜ਼ਾਰ ਲੈ ਰਹੇ ਨੇ।
ਤਾਂ ਇਹ ਤਸਵੀਰਾਂ ਦੇਖ ਸਕਦੇ ਹੋ, ਇਹ Ambulance ਦੀ ਤਸਵੀਰਾਂ ਨੇ। ਇਹ ਰਿਐਲਿਟੀ ਅੱਜ ਤਾਂ ਹੀ ਛੇ ਫੇਸ, ਕਿਉਂਕਿ ਸਾਨੂੰ ਕਈ ਵਾਰ ਲੋਕਾਂ ਨੇ ਕਿਹਾ ਵੀ ਆ ਕੇ ਦੇਖੋ ਜਿਹੜੀ Ambulance ਨੇ ਉਹ ਇੱਥੇ ਖੜੀਆਂ ਨੇ, ਪਰ ਹਾਲਾਤ ਤੁਸੀਂ ਦੇਖ ਸਕਦੇ ਹੋ Ambulance ਦੇ ਹਾਲਾਤ ਜਿਹੜੇ ਨੇ ਕਾਫੀ ਬਦ ਤੋਂ ਬੱਤਰ ਬਣੇ ਹੋਏ ਨੇ। ਕਈ ਚੀਜ਼ਾਂ ਦੇ ਵਰਕਿੰਗ ਦੇ ਵਿੱਚ ਹੈਗੀਆਂ, ਕਈ ਚੀਜ਼ਾਂ ਨਹੀਂ ਚੱਲ ਰਹੀਆਂ। ਤਾਂ ਕਈਆਂ ਨੇ ਤਾਂ ਕਹੀ ਇਹ ਇਹ ਗੱਲ ਕਹੀ ਵੀ ਹੈ ਵੀ ਚੀਜ਼ਾਂ ਲੋਕ ਪਈਆਂ ਨੇ। ਇਹ ਵੀ ਤੁਸੀਂ ਦੇਖ ਸਕਦੇ ਹੋ Ambulance ਜਿਹੜੀ ਹੈ ਇਸ ਤਰ੍ਹਾਂ ਖੜੀ ਹੈ, ਅੰਦਰਲੇ ਇਕਵਿਪਮੈਂਟਸ ਵੀ ਗਾਇਬ ਨੇ। ਮੇਨ ਜਿਹੜੀ Ambulance ਹੁੰਦੀ ਹੈ ਇਹ ਪੂਰੀ ਤਰ੍ਹਾਂ ਨਾਲ ਹੁਣ ਕਹਿੰਦੇ ਨੇ ਵੀ ਚੀਜ਼ਾਂ ਹੀ ਅੰਦਰੋਂ ਖਰਾਬ ਹੋ ਚੁੱਕੀਆਂ ਨੇ। ਆਕਸੀਜਨ ਜੋ ਪੇਸ਼ੈਂਟ ਨੂੰ ਜਿਹੜਾ ਆਕਸੀਜਨ ਤਾਂ ਉਹ ਸਿਲੰਡਰ ਨਹੀਂ ਚੱਲ ਰਿਹਾ। ਤਾਂ ਇਹ ਹਾਲਾਤ ਨੇ ਪੰਜਾਬ ਦੇ Ambulance ਦੇ, ਜਿੱਥੇ ਮੁੱਖ ਮੰਤਰੀ Bhagwant MANN ਕਹਿੰਦੇ ਨੇ ਕਿ ਸਿਹਤ ਸਭ ਤੋਂ ਪਹਿਲਾਂ ਹੈ, ਸਿਹਤ ਸਭ ਤੋਂ ਜ਼ਿਆਦਾ ਜ਼ਰੂਰੀ ਹੈ। ਇੱਕ ਪਾਸੇ ਇਹ ਸਰਕਾਰੀ ਹਸਪਤਾਲ ਹੈ, ਇੱਕ ਪਾਸੇ ਆਮ ਆਦਮੀ ਪਾਰਟੀ ਮੁਹੱਲਾ ਕਲੀਨਿਕ ਖੋਲ੍ਹੇ ਜਾ ਰਹੇ ਨੇ, ਦੂਸਰੇ ਪਾਸੇ ਇਹ ਸਰਕਾਰੀ ਹਸਪਤਾਲ ਦੇ Ambulance ਦੀ ਤਸਵੀਰਾਂ ਨੇ ਜਿਸ ਦੇ ਵਿੱਚ ਨਾ ਹੀ ਆਕਸੀਜਨ ਹੈ, ਨਾ ਹੀ ਜਿਹੜੇ ਪੰਪ ਨੇ। ਕਿਉਂ? ਕਿਉਂਕਿ ਇੱਥੇ ਚੀਜ਼ਾਂ ਅੰਦਰ ਜਿਹੜੀਆਂ ਨੇ ਉਹ ਖਰਾਬ ਨੇ, ਨਾ ਹੀ ਪ੍ਰੋਵਾਈਡ ਕੀਤੀ ਜਾ ਰਹੀਆਂ ਨੇ। ਮੋਹਾਲੀ ਤੋਂ ਅਭਿਸ਼ੇਕ ਮਹਿੰਦ ਦੀ ਰਿਪੋਰਟ, Punjab Tak.